ਕਿ ਕਿਸੇ ਸਮੇਂ ਦੇ ਵਿੱਚ ਮੇਰੇ ਬੇਟੇ ਨੇ ਇੱਕ ਸੌਂਗ ਲਿਖਿਆ ਸੀ ਤਾਂ ਉਹ ਵੀ ਆਪਣੇ ਸਰਕਲ ਤੋਂ ਬੁਖੀ ਸੀ ਬਹੁਤ ਜ਼ਿਆਦੇ ਕਿਉਂਕਿ ਉਹਦੇ ਬੇ ਉਹਦੇ ਕਾਫਲੇ ਦੇ ਵਿੱਚ ਵੀ ਕਾਫੀ ਕੁਸ਼ ਗੜਗੜ ਕਰਨ ਵਾਲੇ ਲੋਕ ਸ਼ਾਮਣੇ। ਔਰ 11 ਤਰੀਕ ਨੂੰ ਤੁਸੀਂ ਉਹਨਾਂ ਦੋਸਤਾਂ ਨੇ ਡੈਫੀਨੇਸ਼ਨ ਮੇਰੇ ਪੁੱਤ ਦੀ ਜ਼ੁਵਾਨੀ ਸੁਣ ਲਈ। ਮੇਰੇ ਮਨ ਦੀ ਭੜਾ ਸਹੋ। ਤੇ ਪੁੱਤ ਦੀ ਜ਼ੁਵਾਨੀ ਹੈ ਪੁੱਤ ਦਾ ਲਿਖਿਆ ਹੋਇਆ ਹੈ। ਤੰਦਗਾਣੇ ਨੇ ਉਸ ਨੂੰ ਕੀ ਇਹ ਪਰ ਇਸ ਪਖਤੂ ਇੰਨਾ ਜਿਆਦਾ ਪਰੇਸ਼ਾਨ ਆ ਵੀ ਇਹਨੇ ਲੋਕ ਸਾਨੂੰ ਚਿੰਬੜੇ ਹੋਏ ਆ ਚਾਰਸ਼ ਤੇ ਤੂੰ ਕੋਈ ਕਿਤਾਬ ਦੇ ਰੂਪ ਚ ਕੋਈ ਫਿਲਮ ਦੇ ਰੂਪ ਚ ਕੋਈ ਡਾਕੂਮੈਂਟਰੀ ਦੇ ਰੂਪ ਚ ਅਰੇ ਇੰਨੇ ਕਾਲੇ ਕਿਉਂ ਅਫਰੇਵੇਂ ਸਮਝ ਨਹੀਂ ਆਉਂਦੀ ਕੀ ਉਹਨਾਂ ਦੇ ਪਰਿਵਾਰ ਨਹੀਂ ਹੈ ਕਿ ਉਹਨਾਂ ਨੂੰ ਜੇ ਉਹਨਾਂ ਦੇ ਪਰਿਵਾਰ ਦੇ ਵਿੱਚ ਇੰਨਾ ਵੱਡਾ ਕੋਈ ਹਾਦਸਾ ਹੋ ਜੇ ਕਿਉਂ ਪਰਿਵਾਰ ਥੋੜਾ ਸਮਾਦਨਤ ਵੀ ਹੋ ਰਹੀ ਨਹੀਂ ਕਰ ਰਿਹਾ ਇਹ ਮੈਂ ਸਮਝ ਨਹੀਂ ਆਉਂਦੀ ਇਸ ਗੱਲ ਦੀ ਵੀ ਐਡੀ ਕੀ ਜਲਦੀ ਹੈ ਬਣਾ ਲਿਓ ਅਸੀਂ ਬਣਾ ਥੋੜਾ ਕਰਦੇ ਹਾਂ ਅਸੀਂ ਇਹੀ ਕਹਿੰਦੇ ਵੀ ਕੇਵਲ ਤੇ ਕੇਵਲ ਸਾਡੀਆਂ ਗਵਾਹੀਆਂ ਹੋ ਜਾਂਦਿਓ ਕੇਸ ਦਾ ਫੈਸਲਾ ਆ ਜਾ ਦੋ ਤੁਸੀਂ ਸਾਲ ਦੂਸਰਾ ਰੁਕ ਨਹੀਂ ਸਕਦੇ ਫੇਰ ਜਿਹੜਾ ਸਿੱਧੂ ਕਿੱਥੇ ਚਲਾ ਜਾਊਗਾ ਉਹਦੀ ਲੈਟਸ ਸੀ ਉਹਦਾ ਸਾਰਾ ਐਟੀਟਿਊਡ ਇਹ 3 ਹੈ ਤੁਸੀਂ ਉਹਦੇ ਤੇ ਜੋ ਮਰਜ਼ੀ ਲਿਖੀ ਜਾਓ ਪਰੰਤੂ ਅਸੀਂ ਵੀ ਤੁਹਾਨੂੰ ਐਗਰੀ ਕਰਾਂਗੇ ਪਰੰਤੂ ਮੰਨ ਨਹੀਂ ਰਿਹਾ ਜੀ ਕੋਈ ਉਹ ਕਿਖਣਾ ਉਹ ਕਾ ਨਾ ਮੈਂ ਨਹੀਂ ਰੋਕ ਸਕਦਾ ਮੈਂ ਡਾਕੂਮੈਂਟਰੀ ਬਣਾਉਣਾ ਉਹ ਕਾ ਨਾ ਮੈਂ ਨਹੀਂ ਰੋਕ ਸਕਦਾ ਸਾਨੂੰ ਤਾਂ ਇਦਾਂ ਮਹਿਸੂਸ ਹੋ ਰਿਹਾ ਵੀ ਜਿਵੇਂ ਸਾਡਾ ਤਾਂ ਸਿੱਧੂ ਨਾਲ ਕੋਈ ਨਾਤਾ ਹੀ ਨਹੀਂ ਹੁੰਦਾ ਜਿੱਦਾਂ ਇਹ ਢੀ ਜਾਰੂ ਦੁਨੀਆਂ ਜਾ ਰਹੇ ਮੈਂ ਤਾਂ ਬੜਾ ਦੁੱਖ ਹੋ ਰਿਹਾ ਮੈਨੂੰ ਇਸ ਗੱਲ ਕਹਿੰਦੇ ਹੋ ਔਰ ਇਸੇ ਗੱਲਾਂ ਦਾ ਜਵਾਬ ਦੇ ਵਿੱਚ ਨਾ ਕਿਸੇ ਸਮੇਂ ਦੇ ਵਿੱਚ ਮੇਰੇ ਬੇਟੇ ਨੇ ਇੱਕ ਸੌਂਗ ਲਿਖਿਆ ਸੀ ਜਿੱਦਾਂ ਮੈਂ ਤਾਂ ਅੱਜ ਦੁਖੀ ਹਾਂ ਨਾ ਉਹ ਵੀ ਆਪਣੇ ਸਰਕਲ ਤੋਂ ਦੁਖੀ ਸੀ ਬਹੁਤ ਜ਼ਿਆਦਾ ਕਿਉਂਕਿ ਉਹਦੇ ਵੀ ਉਹਦੇ ਕਾਫਲੇ ਦੇ ਵਿੱਚ ਵੀ ਕਾਫੀ ਕੁਝ ਗਨਗੜ ਕਰਨ ਵਾਲੇ ਲੋਕ ਸ਼ਾਮ ਸੀ ਤਾਂ ਉਹਨੇ ਕਿਹਾ ਨਾ ਲਿਖਿਆ ਜੂ ਉਸ ਸਮੇਂ ਮੈਨੂੰ ਬ੍ਰੋਡ ਕਰਕੇ ਨਹੀਂ ਕਹਿ ਕਰ ਵੀ ਨਹੀਂ ਰਿਲੀਜ਼ ਨਹੀਂ ਕਰਨਾ ਪਰ ਕਿੰਨੇ ਕਰ ਲੈਂਗੇ ਸ਼ਰਮ ਨਾਲ ਰੋਤੋਂ ਹਰ ਕੋਦ ਮੈਂ ਕਰ ਰਿਹਾ ਉਸ ਕਹਾਣੀ ਨੂੰ ਔਰ 11 ਤਰੀਕ ਨੂੰ ਤੁਸੀਂ ਉਹਨਾਂ ਦੋਸਤਾਂ ਦੀ ਡੈਫੀਨੇਸ਼ਨ ਮੇਰੇ ਪੁੱਤ ਦੀ ਜ਼ੁਬਾਨੀ ਸੁਣ ਲੈ ਤੇ ਜਿਹੜੇ ਇਹ ਅੱਜ ਤੱਕ ਕਰਦੇ ਆ ਨਾ ਵੀ ਅਸੀਂ ਆਹ ਦੋਸਤ ਉਹ ਦੋਸਤ ਦਾ ਉਹਨਾਂ ਦੋਸਤਾਂ ਨੇ ਬਾਰੇ ਬੜਾ ਵਧੀਆ ਸੋਹਣੇ ਢੰਗ ਨਾਲ ਸ਼ੇਰਾਂ ਦਾ ਹੁੰਦਾ ਅੱਜ ਦੇ ਵਿੱਚ ਤੁਹਾਨੂੰ ਆਪਣੇ ਸੌਂਗ ਦੇ ਰਾਹੀਂ ਆਪਣੀ ਸਾਰੀ ਗੱਲ ਜਿਹਨੂੰ ਕਹਿੰਦੇ ਆ ਨਾ ਵੀ ਜੋ ਦੁਨੀਆ ਤੋਂ ਚਲਾਇਗਾ ਬੋਲਦਾ ਨਹੀਂ ਹੋਗਾ ਤਾਂ ਤੁਹਾਡੇ ਸਾਹਮਣੇ ਬੋਲੂਗਾ। ਯਾਰਾ ਜੀ ਨੂੰ ਸਿੱਧੂ ਦੇ ਚਾਣ ਵਾਲਾ ਨਹੀਂ ਤੇ ਸਿੱਧੂ ਦੇ ਜਲ ਯਾਰਾ ਜੀ ਨੂੰ ਜਿਹੜੀ ਰੀਵੀ ਆ ਰਹੀ ਹੈ ਕਨਿਆ ਸੰਬੋਧਿਤ ਇਹੀ ਹੋਊਗਾ। ਤابہ ਇਹ ਬਸ ਮੇਰੇ ਮਾਂ ਦੀ ਪੜਾ ਸਕੋ ਪੇ ਪੁੱਤ ਦੀ ਜਵਾਨੀ ਹੈ ਪੁੱਤ ਦਾ ਲਿਖਿਆ ਹੋਇਆ। ਪਰੰਤੂ ਜਿਹੋ ਚੀਜ਼ ਮੈਂ ਅੱਜ ਮਹਿਸੂਸ ਕੀਤੀ ਹੈ ਮੈਂ ਉਹ ਉਹ ਗਾਣੇ ਰਾਹੀ ਹੋ ਜਵਾਵ ਦੇ ਨੇ ਪੁੱਤ ਦੇ ਆਵਾਜ਼ ਪੁੱਤ ਦੀ ਲਿਖਤ ਕਿੰਨੇ ਕੀਤੇ ਪੀਚ ਗਾਣੇ ਆ ਰਹੇ ਆ ਕਿੰਨੇ ਛੱਡੇ ਜਾਣਗੇ ਗਾਣਾ ਤੰਨੇ ਗਾਣੇ ਨੇ ਉਸ ਪੀਚ ਵਿੱਚ ਤੇ ਬਹੁਤ ਸੋਨੇ ਗਾਣੇ ਨੇ ਉਹ ਇੱਕ ਥੋੜਾ ਉਹਦਾ ਵੱਖਰਾ ਰੂਪ ਜਿਹਾ ਵੀ ਪੇਸ਼ ਕੀਤਾ ਇੱਕ ਗੁਣਾ ਦੇ ਸਭਾਤ ਉਹ ਹੱਦ ਕੀ ਵੀ ਹੈ ਬਹੁਤ ਸੋਨੇ ਗਾਣੇ ਹਨ ਇਹ ਸਾਰੇ ਤੁਸੀਂ ਕਹਿਣਾ ਕਿ ਸਿੱਧੂ ਦੀ ਲੇਗੇਸੀ ਨੂੰ ਇਸ ਕਰਨ ਲੱਗੇ ਹੋਇਆ ਬਹੁਤ ਸਾਰੇ ਲੋਕ ਕੋਈ ਕਿਤਾਬ ਲਿਖਦਾ ਕੋਈ ਵੀ ਡਾਕੂਮੈਂਟਰੀ ਬਣਾਉਂਦਾ ਇਹਨਾਂ ਸਾਰਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇੱਕ ਦੇਹਿ ਕਹਿਣਾ ਹੋਵੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੇ ਸੱਚਮੁੱਚ ਤੁਸੀਂ ਦੋਸਤ ਹੋ ਸਿੱਧੂ ਦੇ ਤਾਂ ਕਿਰਪਾ ਕਰਕੇ ਤੁਹਾਡੇ ਕੋਲੇ ਕੋਈ ਉਹੋ ਜਿਹਾ ਸੱਚ ਹੈ ਉਹ ਤੁਸੀਂ ਸੋਸ਼ਲ ਮੀਡੀਆ ਤੇ ਵੱਖ-ਵੱਖ ਆਰਿਆਂ ਕੋਲੇ ਵੇਚਣ ਦੇ ਨਾਲੋਂ ਸਾਜੀ ਸੱਚ ਦੇ ਕੋਲੇ ਆਓ ਸਾਡੀ ਕੋਰਟ ਦੇ ਵਿੱਚ ਆਉਂ ਤਾਂ ਅਸੀਂ ਤੁਹਾਡਾ ਪੱਖ ਸੁਣ ਕੇ ਸਾਡੇ ਵਕੀਲਾਂ ਦਾ ਮਸ਼ਵਰਾ ਕਰਕੇ ਅਸੀਂ ਅੱਗੇ ਵਧਿਏ ਜਿਹੜੀ ਸੱਚੀ ਸਤਿਮਾ ਹੈ ਲਈ ਤੁਹਾਡੇ ਭਰਾ ਲਈ ਵੀ ਹੋਊ ਤੁਹਾਡੇ ਦੋਸਤ ਲਈ ਵੀ ਹੋਊਗੀ ਜਿਹਦਾ ਬਿਲਕੁਲ ਇਹਦਾ ਬੇਰਹਿਮੀ ਦੇ ਨਾਲ ਕਤਲ ਹੋਇਆ ਉਹਦੀ ਆਤਮਾ ਨੂੰ ਸ਼ਾਂਤੀ ਮਿਲੂਗੀ ਜੇ ਤੁਹਾਡੇ ਕੋਲ ਹੈ ਜੇ ਤੁਸੀਂ ਸਾਰੇ ਸਾਨੂੰ ਬੇਚਤ ਲੱਗੇ ਹੋਣਾ ਫਿਰ ਰੱਬ ਹੀ ਰੱਖਿਆ ਆਪਣਾ ਥੈਂਕ ਯੂ ਕਦੇ ਕਿਸੇ ਸਮੇਂ ਦੇ ਵਿੱਚ ਮੇਰੇ ਬੇਟੇ ਨੇ ਇੱਕ ਸੌਂਗ ਲਿਖਿਆ ਸੀ ਉਹ ਵੀ ਆਪਣੇ ਸਰਕਲ ਤੋਂ ਦੁਕੀ ਸੀ ਬਹੁਤ ਜਿਆਦਾ ਕਿਉਂਕਿ ਉਹਦੇ ਬੇ ਉਹਦੇ ਕਾਫਲੇ ਦੇ ਵਿੱਚ ਵੀ ਕਾਫੀ ਕੁਝ ਗੜਗੜ ਕਰਨ ਵਾਲੇ ਰੁਕਸ਼ਾ ਮਨ ਔਰ 11 ਤਰੀਕ ਨੂੰ ਤੁਸੀਂ ਉਹਨਾਂ ਦੋਸਤਾਂ ਦੀ ਡੈਫੀਨੇਸ਼ਨ ਮੇਰੇ ਪੁੱਤ ਦੀ ਜਵਾਨੀ ਸੁਣ ਲਈ ਮੇਰੇ ਮੰਮੀ ਦੀ ਬੜਾ ਸਾਹ ਹੋ ਤੇ ਕੇ ਪੁੱਤ ਦੀ ਜਵਾਨੀ ਹੈ ਪੁੱਤ ਦਾ ਲਿਖਿਆ ਹੋਇਆ ਹੈ ਤੰਦੇ ਕਾਲੇ ਨੇ ਉਸ ਨੂੰ ਕੀ ਦਿੱਤਾ ਅਰੇ ਇਸ ਪਖਤੂ ਇੰਨਾ ਜਿਆਦਾ ਪਰੇਸ਼ਾਨ ਆ ਵੀ ਇੰਨੇ ਲੋਕ ਸਾਨੂੰ ਚਿਬੜੇ ਹੋਇਆ ਚਾਰਸ਼ਕ ਦੇ ਤੂੰ ਕੋਈ ਕਿਤਾਬ ਦੇ ਰੂਪ ਚ ਕੋਈ ਫਿਲਮ ਦੇ ਰੂਪ ਚ ਕੋਈ ਡਾਕੂਮੈਂਟਰੀ ਦੇ ਰੂਪ ਚ ਵੀ ਅਰੇ ਇੰਨੇ ਕਾਲੇ ਕਿਉਂ ਅਫਰੇਵੇਂ ਸਮਝ ਨਹੀਂ ਆਉਂਦੀ ਕੀ ਉਹਨਾਂ ਦੇ ਪਰਿਵਾਰ ਨਹੀਂ ਹੈ ਕੀ ਉਹਨਾਂ ਨੂੰ ਜੇ ਉਹਨਾਂ ਦੇ ਪਰਿਵਾਰ ਦੇ ਵਿੱਚ ਇੰਨਾ ਵੱਡਾ ਕੋਈ ਹਾਦਸਾ ਹੋ ਜੇ ਕਿ ਉਹ ਪਰਿਵਾਰ ਥੋੜਾ ਸਮਾਂ ਦੇ ਇਨਤਮੀ ਹੋ ਰਹੀ ਨਹੀਂ ਕਰ ਰਹੇ ਅਸਾਂ ਸਮਝ ਨਹੀਂ ਆਉਂਦੀ ਇਸ ਗੱਲ ਦੀ ਵੀ ਐਡੀ ਕੀ ਜਲਦੀ ਹੈ ਬਣਾ ਲਓ ਅਸੀਂ ਬਣਾ ਥੋੜਾ ਕਰਦੇ ਹਾਂ ਅਸੀਂ ਇਹੀ ਕਹਿੰਦੇ ਵੀ ਕੇਵਲ ਤੇ ਕੇਵਲ ਸਾਡੇ ਗਵਾਹियां ਹੋ ਜਾਂਦੇ ਹੋ ਕਿ ਇਸ ਦਾ ਫੈਸਲਾ ਆ ਜਾਵੇ ਤੁਸੀਂ ਸਾਲ ਦੋਸਾ ਰੁਕ ਨਹੀਂ ਸਕਦੇ ਫੇਰ ਜਿਹੜਾ ਸਿੱਧੂ ਕਿੱਥੇ ਚਲਾ ਜਾਊਗਾ ਉਹਦੀ ਲੈਸਸੀ ਉਹਦਾ ਸਾਰਾ ਐਟੀਟਿਊਡ ਹੈ ਥੀਆ ਤੁਸੀਂ ਉਹਦੇ ਤੇ ਜੋ ਮਰਜ਼ੀ ਲਿਖੀ ਜਾਓ ਪਰੰਤੂ ਅਸੀਂ ਵੀ ਤੁਹਾਨੂੰ ਐਗਰੀ ਕਰਾਂਗੇ ਪਰੰਤੂ ਮੰਨ ਹੀ ਨਹੀਂ ਰਹੀ ਕੋਈ ਬੁੱਕ ਲਿਖਣ ਨਾਲ ਉਹ ਕਹਦਾ ਮੈਂ ਨਹੀਂ ਰੋਕ ਸਕਦਾ ਡਾਕੂਮੈਂਟਰੀ ਬਣਾਉਣ ਨਾਲ ਉਹ ਕਹਿੰਦਾ ਮੈਂ ਨਹੀਂ ਰੋਕ ਸਕਦੇ ਸਾਨੂੰ ਤਾਂ ਇਦਾਂ ਮਹਿਸੂਸ ਹੋ ਰਿਹਾ ਵੀ ਜਿਵੇਂ ਸਾਡਾ ਤਾਂ ਸਿੱਧੂ ਨਾਲ ਕੋਈ ਨਾਤਾ ਹੀ ਨਹੀਂ ਬਚਦਾ ਇਹਦੀ ਜਾਰੋਂ ਦੂਰੀਆਂ ਜਾ ਰਹੇ ਮਤਲਬ ਬੜਾ ਦੁੱਖ ਹੋ ਰਿਹਾ ਮੈਨੂੰ ਇਸ ਗੱਲ ਕਹਿ ਕੇ ਔਰ ਇਸੇ ਗੱਲਾਂ ਦਾ ਜਵਾਬ ਦੇ ਵਿੱਚ ਨਾ ਕਿਸੇ ਸਮੇਂ ਦੇ ਵਿੱਚ ਮੇਰੇ ਬੇਟੇ ਨੇ ਇੱਕ ਸੌਂਗ ਲਿਖਿਆ ਸੀ ਜਿੱਦਾਂ ਮੈਂ ਅੱਜ ਦੁਖੀ ਹਾਂ ਨਾ ਉਹ ਵੀ ਆਪਣੇ ਸਰਕਲ ਤੋਂ ਦੁਖੀ ਸੀ ਬਹੁਤ ਜ਼ਿਆਦਾ ਕਿਉਂਕਿ ਉਹਦੇ ਵੀ ਉਹਦੇ ਕਾਫਲੇ ਦੇ ਵਿੱਚ ਵੀ ਕਾਫੀ ਕੁਝ ਗੜਵੜ ਕਰਨ ਵਾਲੇ ਲੋਕ ਸ਼ਾਮ ਸੀ ਤਾਂ ਉਹਨੇ ਕਿ ਗਾਣਾ ਲਿਖਿਆ ਜੂ ਉਸ ਸਮੇਂ ਮੈਂ ਉਹਨੂੰ ਬਰੋਧ ਕਰਕੇ ਨਹੀਂ ਕਿਹਾ ਕਹਿੰਦਾ ਵੀ ਨਹੀਂ ਰਿਲੀਜ਼ ਨਹੀਂ ਕਰਨਾ ਪਰ ਕਿੰਨੇ ਕਰ ਲੈਣਗੇ ਸ਼ਰਮਾਈ ਪਰ ਉਹਨੂੰ ਕੋਦ ਮੈਂ ਕਰ ਰਿਹਾ ਉਸ ਕਾਰਨ ਔਰ 11 ਤਰੀਕ ਨੂੰ ਤੁਸੀਂ ਉਹਨਾਂ ਦੋਸਤਾਂ ਦੀ ਡੈਫੀਨੇਸ਼ਨ ਮੇਰੇ ਪੁੱਤ ਦੀ ਜ਼ੁਬਾਨੀ ਸੁਣਦੇ ਤੇ ਜਿਹੜੇ ਇਹ ਅੱਜ ਤੱਕ ਕਰਦੇ ਆ ਨਾ ਵੀ ਅਸੀਂ ਆਹ ਦੋਸਤ ਉਹ ਦੋਸਤ ਤਾਂ ਉਹਨਾਂ ਦੋਸਤਾਂ ਦੇ ਬਾਰੇ ਬੜਾ ਵਧੀਆ ਸੋਹਣਾ ਢੰਗ ਨਾਲ ਸ਼ਹਿਰਾਂ ਦਾ ਹੁੰਦਾ ਅੱਜ ਦੇ ਵਿੱਚ ਤੁਹਾਨੂੰ ਆਪਣੇ ਸੌਂਗ ਦੇ ਰਾਹੀਂ ਆਪਣੀ ਸਾਰੀ ਗੱਲ ਜਿਹਨੂੰ ਕਹਿੰਦੇ ਆ ਨਾ ਵੀ ਦੁਨੀਆ ਤੋਂ ਚਲਾਏਗਾ ਬੋਲਦਾ ਨਹੀਂ ਹੋਗਾ ਤਾਂ ਤੁਹਾਡੇ ਸਾਹਮਣੇ ਬੋਲੂਗਾ 11 ਜੂਨ ਨੂੰ ਸਿੱਧੂ ਚੜ੍ਹਨ ਵਾਲਾ ਨੇ ਤੇ ਸਿੱਧੂ ਦੇ ਜਨਮ 11 ਜੂਨ ਨੂੰ ਜਿਹੜੀ ਵੀ ਆ ਰਹੀ ਹੈ ਕੰਨੀ ਸੰਬੋਧਿਤ ਇਹੀ ਹੋਊਗਾ ਤਾਂ ਬੱਸ ਮੇਰੇ ਮਾਂ ਦੀ ਪੜਾ ਸਕੋ ਪੇ ਕਿ ਪੁੱਤ ਦੀ ਜਵਾਨੀ ਹੈ ਪੁੱਤ ਦਾ ਲਿਖਿਆ ਹੋਇਆ ਪਰੰਤੂ ਜਿਹੋ ਚੀਜ਼ ਮੈਂ ਅੱਜ ਮਹਿਸੂਸ ਕੀਤੀ ਔਰ ਮੈਂ ਉਹ ਉਹ ਗਾਣੇ ਰਾਹੀ ਹੋ ਜਵਾਬ ਦੇਣਾ ਪੁੱਤ ਦੇ ਆਵਾਜ਼ ਪੁੱਤ ਦੀ ਲਿਖ ਸੁਣ ਰਿਹਾ ਕਿੰਨੇ ਕੀਤੇ ਪੀਪੀ ਦੇ ਗਾਣੇ ਆ ਰਿਹਾ ਕਿੰਨੇ ਵੀ ਛੱਡੇ ਜਾਣਗੇ ਗਾਣਾ ਤਿੰਨ ਗਾਣੇ ਨੇ ਉਸ ਪੀਪੀ ਦੇ ਵਿੱਚ ਬੋਸ ਹੁਨੇ ਗਾਣੇ ਨੇ ਇੱਕ ਥੋੜਾ ਉਹਦਾ ਵੱਖਰਾ ਰੂਪ ਜਿਹਾ ਵੀ ਪੇਸ਼ ਕੀਤਾ ਹੈ ਕੋ ਨਾਲ ਉਹਦੇ ਸਵਾਤ ਹੋਟ ਕੇ ਵੀ ਹੈ ਬੋਸ ਹੁਨੇ ਗਾਣੇ ਹੋਣੇ ਸਾਰੇ ਤੁਸੀਂ ਕਹਿਣਾ ਕਿ ਸਿੱਧੂ ਦੀ ਲੈ ਕੇ ਕਿਸੇ ਨੂੰ ਪ੍ਰੈਸ ਕਰਨ ਲੱਗੇ ਹੋਇਆ ਬਹੁਤ ਸਾਰੇ ਲੋਕ ਕੋਈ ਕਿਤਾਬ ਲਿਖਦਾ ਕੋਈ ਡਾਕੂਮੈਂਟਰੀ ਬਣਾਉਂਦਾ ਇਹਨਾਂ ਸਾਰਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਇੱਕ ਜੇ ਕਹਿਣਾ ਹੋਵੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੇ ਸੱਚਮੁੱਚ ਹੀ ਤੁਸੀਂ ਦੋਸਤ ਹੋ ਸਿੱਧੂ ਦੇ ਤਾਂ ਕਿਰਪਾ ਕਰਕੇ ਤੁਹਾਡੇ ਕੋਲੇ ਕੋਈ ਉਹੋ ਜਿਹਾ ਸੱਚ ਹੈ ਉਹ ਤੁਸੀਂ ਸੋਸ਼ਲ ਮੀਡੀਆ ਤੇ ਵੱਖ-ਵੱਖ ਆਰਿਆਂ ਕੋਲੇ ਵੇਚਣ ਦੇ ਨਾਲੋਂ ਸਾਜੀ ਸਿੱਖਤ ਦੇ ਕੋਲੇ ਆਓ ਸਾਡੀ ਕੋਰਟ ਦੇ ਵਿੱਚ ਆਉਂ ਤਾਂ ਅਸੀਂ ਤੁਹਾਡਾ ਪੱਖ ਸੁਣ ਕੇ ਸਾਡੇ ਵਕੀਲਾ ਨਾਲ مشورہ ਕਰਕੇ ਅਸੀਂ ਅੱਗੇ ਵਧিয়ে ਜਿਹੜੀ ਸੱਚੀ ਸਤਿਮਾ ਹੈ ਲਈ ਤੁਹਾਡੇ ਭਰਾ ਲਈ ਵੀ ਹੋਊ ਤੁਹਾਡੇ دوست ਲਈ ਵੀ ਹੋਊਗੀ ਜਿਹਦਾ ਬਿਲਕੁਲ ਇਹਦਾ ਬੇਰਹਿਮੀ ਨਾਲ ਕਤਲ ਹੋਇਆ ਉਹਦੀ ਆਤਮਾ ਨੂੰ ਸ਼ਾਂਤੀ ਮਿਲੂ ਵੀ ਜੇ ਤੁਹਾਡੇ ਕੋਲ ਹੈ ਜੇ ਤੁਸੀਂ ਸਾਰੇ ਸਾਨੂੰ ਬੇਚਣ ਤੇ ਲੱਗੇ ਹੋ ਨਾ ਫਿਰ ਪਰਮਾਤਮਾ ਰੱਖਿਆ ਹੁਣ ਥੈਂਕ ਯੂ